ਬੱਚਿਓ।
Good morning ma'am.
ਹਾਂਜੀ, ਅੱਜ ਆਪਾਂ ਬੁਝਾਰਤਾਂ ਕਰਦੇ ਹਾਂ। ਮੈਂ ਤੁਹਾਨੂੰ ਬੁਝਾਰਤ ਪਾਉਂਗੀ, ਤੁਸੀਂ ਉਸਦਾ ਆਨਸਰ ਦੱਸਣਾਗਾ। ਹਾਂਜੀ, ਨੀਲੀ ਟਾਕੀ ਚਾਵਲ ਬੱਧੇ, ਦਿਨੇ ਗਵਾਚੇ ਰਾਤੀ ਲੱਭੇ।
ਤਾਰੇ ਜੀ।
Very good. ਗੋਲ ਮਟੋਲ ਕੋਠੜੀ, ਦਰਵਾਜ਼ਾ ਕੋਈ ਨਾ।
ਆਂਡਾ ਜੀ।
ਹਾਂਜੀ, ਬੋਲੇ ਨਾ ਬੁਲਾਵੇ, ਬਿਨ ਪੌੜੀ ਅਸਮਾਨੀ ਚੜ੍ਹ ਜਾਵੇ।
ਪਤੰਗ ਜੀ।
ਲਾਲ ਗਊ ਲੱਕੜ ਖਾਵੇ, ਪਾਣੀ ਪੀਵੇ ਮਰ ਜਾਵੇ।
ਅੱਗ ਜੀ।
ਵੱਡੀ ਨੇ ਟੋਕਾ ਕੀਤਾ, ਛੋਟੀ ਨੇ ਇਕੱਠਾ ਕੀਤਾ।
ਚਿਕੱਚੀ ਤੇ ਸੂਈ।
ਹਾਂਜੀ, ਅੱਗੇ। ਚਿੱਟੀ ਜ਼ਮੀਨ ਕਾਲੇ ਛੋਲੇ, ਹੱਥੀਂ ਬੀਜੇ ਮੂੰਹੋਂ ਬੋਲੇ।
ਅੱਖ ਅੱਖਰ ਜੀ।
ਹਾਂਜੀ, ਤੁਰਦੀ ਹਾਂ ਪਰ ਪੈਰ ਨਹੀਂ, ਦੇਵਾਂ ਸਭ ਨੂੰ ਜਾਨ, ਦੋ ਲਫ਼ਜ਼ਾਂ ਦੀ ਚੀਜ਼ ਹਾਂ ਮੈਂ, ਬੁੱਝੋ ਮੇਰਾ ਨਾਮ।
ਹਵਾ।
ਉਹ ਕਿਹੜੀ ਚੀਜ਼ ਹੈ ਜੋ ਫਟਣ ਤੇ ਆਵਾਜ਼ ਨਹੀਂ ਕਰਦੀ?
ਜੀ, ਦੁੱਧ ਜੀ।
ਹਾਂਜੀ, ਉਹ ਕਿਹੜੀ ਚੀਜ਼ ਹੈ ਜੋ ਤੇਜ਼ ਧੁੱਪ ਵਿੱਚ ਵੀ ਨਹੀਂ ਸੁੱਕਦਾ?
ਪਸੀਨਾ ਜੀ।
ਹਾਂਜੀ, ਅੱਗੇ। ਨਿੱਕੀ ਜਿਹੀ ਕੁੜੀ ਪੜ੍ਹਦੀ ਪਈ, ਬਾਰਾਂ ਪੜ੍ਹੀ ਫਿਰ ਪਹਿਲੀ ਪਈ।
ਘੜੀ।
ਹਾਂਜੀ, ਵੈਰੀ ਗੁੱਡ।